ਵੋਟ ਪਾਇਆ ਹੈ ਜੀ ਆਪਣੇ ਕੈਂਡੀਡੇਟ ਨੂੰ ਪੰਥ ਦੇ ਨੂੰ ਤੇ ਬਾਲਟੀ ਦਾ ਨਿਸ਼ਾਨ ਲა ਹੈ ਤੇ ਅਸੀਂ ਸਾਰੇ ਜ਼ਿੰਮੇਵਾਰੀ ਨਾਲ ਕਹਿੰਦੇ ਆ ਕਿ ਐਤ ਕੀ ਸ਼੍ਰੋਮਣੀ ਅਕਾਲੀ ਦਲ ਅੰਬਰ ਸਾਹਿਬ ਬਹੁਤ ਸੀਟਾਂ ਦੇ ਉੱਤੇ ਜਿੱਤੂਣੇ ਲੂਗੀ ਜੋ ਕਰਕੇ ਸਾਰੀਆਂ ਸੀਟਾਂ ਦੇ ਉੱਤੇ ਬਾਲਟੀ ਦਾ ਨਿਸ਼ਾਨ ਹੈ ਚੰਡੀਗੜ੍ਹ ਦੇ ਵਿੱਚ ਵੀ ਤੇ ਹਰਿਆਣੇ ਦੀਆਂ ਦੋ ਸੀਟਾਂ ਗੁਰੂ ਖੇਤਰ ਤੇ ਕਰਨਾਲ ਵੀ ਸੋ ਬੜੇ ਤਕਰੇ ਹੋ ਕੇ ਹਮ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਇਲੈਕਸ਼ਨਾਂ ਦੇ ਵਿੱਚ ਭਾਗ ਲੈ ਰਹੇ ਹੈ। ਕਈ ਕਹਿੰਦੇ ਹੈ ਕਿ ਸਰਪਾਰਟੀ ਨੇ ਗੈਂਗਸਟਰਸ ਨੂੰ ਟਿਕਟਾਂ ਦਿੱਤੀਆਂ ਕਿਸਨ ਨੂੰ ਦਿੱਤੀਆਂ। ਮੇਰਾ ਜਵਾਬ ਇਹ ਹੀ ਹੈ ਕਿ ਜੇ ਮੈਂ ਟਿਕਟਾਂ ਕਿਸਨ ਨੂੰ ਦਿੱਤੀਆਂ ਉਹਨਾਂ ਨੂੰ ਮੈਂ ਪਾਰਲੀਮੈਂਟੀ ਜ਼ਮੂਰੀਅਤ ਦੇ ਵਿੱਚ ਲੈ ਕੇ ਆਏ ਹੈ। ਜਿਹੜੇ ਹੁਣ ਤੋਂ ਗੱਲਬਾਤ ਕਰਕੇ ਆਪਣੇ ਮਸਲੇ ਹੱਲ ਕਰਨਗੇ ਤੇ ਕਰਉਣਗੇ ਤੋਂ ਕੋਈ ਕਿਸਮ ਦੀ ਆਪਣਾ ਜਿਸਮੀ ਜੋੜ ਨਾਲ ਨਹੀਂ ਕਰਾਇਆ ਕਰਨਗੇ ਪਰ ਦਲੀਲ ਦੇ ਨਾਲ ਆਪਣੀ ਗੱਲ ਕਰਾਇਆ ਕਰਦੇ ਸਮਰੂਪਤਾ ਆਪਣੇ ਸਾਰੇ ਪਿੰਡਾਂ ਦੇ ਵਿੱਚ ਗ੍ਰਾਂਟ ਦੇਤੇ ਸਾਰੀਆਂ ਵਰਗਾਂ ਨੂੰ ਇਹ ਗਊਸ਼ੰਡ ਨੂੰ ਗ੍ਰਾਂਟ ਦੇਤੇ ਮਸੂਮਾਨਾਂ ਦੀ ਚਾਰ ਦਵਾਰੀਆਂ ਬਣਵਾਤੀਆਂ ਫਬਰਸਤਾਨਾਂ ਤੇ ਜਿਹੜੇ ਗ੍ਰੇਟੇਸਟ 6 ਸੀ ਉਹਨਾਂ ਦੀਆਂ ਜਿਹੜੀਆਂ ਹਵੇਲੀਆਂ ਸੀ ਉਹ ਠੀਕ ਕਰਾਤੀਆਂ ਨਵੀਆਂ ਬਣਾਤੀਆਂ ਪਰ ਅੱਜ ਤੱਕ ਜਿਹੜੀ ਗ੍ਰੀਪੀ ਹੈ ਇਹ ਬਹੁਤ ਖਤਰਨਾਕ ਹੈ ਇੰਦਰਾ ਕਾਂਤੀ ਨੇ ਨਾ ਨਾ ਤਸਿਕਾ ਇਹ ਰੋਟੀ ਕਪੜਾ ਮਕਾਨ ਪਰ ਗ੍ਰਿਪਾਂਧ ਕੋਲ ਨਾ ਰੋਟੀ ਹੈ ਨਾ ਕੱਪੜੇ ਨਾ ਮਕਾਨ ਹੈ ਦੇਖ ਲਓ ਜਾਂ ਕਿ ਪਿੰਡਾਂ ਦੇ ਵਿੱਚ ਬੀਬੀਆਂ ਦੇ ਕੱਪੜੇ ਫਟੇ ਹੋਏ ਐ ਉਹਨਾਂ ਦੇ ਬੱਚਿਆਂ ਨੂੰ ਠੀਕ ਖਾਣਾ ਨਹੀਂ ਮਿਲ ਰਹੀ ਉਹਨਾਂ ਦੀਆਂ ਲੱਤਾਂ ਸੁੱਕੀਆਂ ਪਈਆਂ ਬਾਹਾਂ ਸੁੱਕੀਆਂ ਪਈਆਂ ਉਹ ਸਕੂਲ ਚੰਗੀ ਚੜ੍ਹਨੀ ਜਾ ਸਕਦੇ ਕਿਉਂ ਕਰਕੇ ਉਹਨਾਂ ਦੀ ਖਰਾਕ ਹੀ ਹੈ ਨਹੀਂਗੀ ਜੇ ਛਤਾਂ ਚੋਰੀਆਂ ਕੰਦਾਂ ਡਿਗ ਰਹੀਆਂ ਤੇ ਦਿਹਾੜੀ ਵੀ ਪੂਰੀ ਨਹੀਂ ਮਿਲਦੀ ਕਿਸੇ ਬੜੇ ਜਿਹੜੀ ਤੇ ਨਹੀਂ ਜਨ ਦੇ ਕਿਉ ਕਰਤੇ ਜਿਹੜੀ ਹੁੰਦੀ ਨਹੀਂ ਤੇ ਮੋਤੀ ਦੇ ਕਿਆਸੀ ਕਰ ਕਰ ਮੈਂ ਨੌਕਰੀਆਂ ਦਊਂਗਾ ਇਹੋ ਜੀ ਗੱਲ ਸਾਬਤ ਨਹੀਂ ਕੀਤੀ ਮੋਤੀ ਸਾਹਿਬ ਨੇ ਤੇ ਆਮ ਪਾਰਟੀ ਨੇ ਕਿਆਸੀ ਕਰ ਕਰ ਬੀਬੀਆਂ ਨੂੰ 1000 ਰੁਪਏ ਚੜ ਦੇ ਮਹੀਨੇ ਉਹਨਾਂ ਦੇ ਬੈਂਕ ਦੇ ਵਿੱਚ ਆ ਜਾ ਕਰੂਗਾ ਉਹ ਵੀ ਨਹੀਂ ਕੀਤਾ ਸੋ ਇਹ ਲੀਡਰ ਨੇ ਝੂਠ ਮਾਰ ਕੇ ਮੋਟਾ ਬਣਾ ਕੇ ਸਰਕਾਰਾਂ ਬਣਾਈਆਂ ਜਿਹੜੀਆਂ ਮੈਂ ਸਮਝਦਾ ਕਿ ਗੈਰ ਜ਼ਿੰਮੇਵਾਰ ਸਰਕਾਰਾਂ ਹੈ ਕਿ ਹੈ ਤੇ ਇਹਨਾਂ ਦਾ ਹੋਂਖ ਖਾਤਮਾ ਕਰ ਦੇਣਾ ਚਾਹੀਦਾ ਹੈ। ਠੀਕ ਹੈ।